ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਣਾਵਾਂਗੇ ਜੀ ਆਪਾਂ ਆਲੂ ਦਹੀਂ ਪਾਪੜੀ। ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ ਜੀ। ਹੁਣ ਆਪਾਂ ਛੋਟੀਆਂ ਛੋਟੀਆਂ ਪਾਪੜੀਆਂ ਬਣਾ ਕੇ ਰੱਖ ਲਈਆਂ। ਲਓ ਜੀ, ਆਪਾਂ ਪਹਿਲੀ ਪਾਪੜੀ ਤੇਲ ਦੇ ਵਿੱਚ ਪਾ ਦਿੱਤੀ ਹੈ। ਆਪਣੀ ਪਾਪੜੀ ਰਿੜ੍ਹਦੀ ਜਾ ਰਹੀ ਹੈ ਜੀ। ਇਸ ਦਾ ਰੰਗ ਬਦਲਦਾ ਜਾ ਰਿਹਾ ਹੈ। ਦੇਖੋ ਜੀ, ਇਸ ਦਾ ਰੰਗ ਲਾਲ ਭੂਰਾ ਹੁੰਦਾ ਜਾ ਰਿਹਾ ਹੈ। ਲਓ ਜੀ, ਆਪਣੀ ਪਾਪੜੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਬਾਹਰ ਕੱਢਾਂਗੇ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਪਾਪੜੀ ਪਾਵਾਂਗੇ। ਆਪਾਂ ਇੱਕ ਇੱਕ ਕਰਕੇ ਸਾਰੀਆਂ ਪਾਪੜੀਆਂ ਬਣਾਉਂਦੇ ਜਾਵਾਂਗੇ। ਲਓ ਜੀ, ਆਪਣੀਆਂ ਸਾਰੀਆਂ ਪਾਪੜੀਆਂ ਬਣ ਕੇ ਤਿਆਰ ਹੈ। ਹੁਣ ਆਪਾਂ ਆਲੂ ਦਹੀਂ ਪਾਪੜੀ ਬਣਾਉਣ ਲਈ ਲਏ ਜੀ ਅਨਾਰ ਦੇ ਦਾਣੇ ਤੇ ਉਬਲੇ ਹੋਏ ਆਲੂ ਤੇ ਆਲੂ ਭੁਜੀਆ, ਇਹ ਆਪਾਂ ਨੂੰ ਦੁਕਾਨ ਤੋਂ ਮਿਲ ਜਾਂਦਾ ਜੀ। ਤੇ ਫੈਂਟਿਆ ਹੋਇਆ ਦਹੀਂ ਲਿਆ ਤੇ ਇਮਲੀ ਸੌਸ ਤੇ ਬਰੀਕ ਕੱਟੇ ਹੋਏ ਪਿਆਜ਼ ਤੇ ਚਾਟ ਮਸਾਲਾ ਲਿਆ ਜੀ। ਲਓ ਜੀ, ਹੁਣ ਆਪਾਂ ਆਲੂਆਂ ਦੇ ਵਿੱਚ ਨਮਕ ਪਾ ਦਿੱਤਾ। ਹੁਣ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਐਡ ਕਰਾਂਗੇ। ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਜਾਂ ਵੱਧ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਚਮਚੇ ਦੀ ਮਦਦ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਆਪਣੀ ਹੁਣ ਆਪਾਂ ਇੱਕ ਪਾਪੜੀ ਲੈ ਕੇ ਆਪਣੇ ਹੱਥਾਂ ਦੀ ਮਦਦ ਨਾਲ ਇਸ ਨੂੰ ਚੰਗੀ ਤਰ੍ਹਾਂ ਕਰੰਚ ਕਰਾਂਗੇ। ਲਓ ਜੀ, ਇਹ ਪੂਰੀ ਤਰ੍ਹਾਂ ਕਰੰਚ ਹੋ ਚੁੱਕੀ ਹੈ। ਹੁਣ ਆਪਾਂ ਇਸ ਉੱਪਰ ਉਬਲੇ ਹੋਏ ਆਲੂ ਪਾਵਾਂਗੇ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਇਹ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਇਸ ਉੱਪਰ ਫੈਂਟਿਆ ਹੋਇਆ ਦਹੀਂ ਪਾਵਾਂਗੇ ਜੀ। ਫੈਂਟਿਆ ਹੋਇਆ ਦਹੀਂ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਉੱਪਰ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ ਜੀ। ਹੁਣ ਆਪਾਂ ਇਸ ਉੱਪਰ ਅਨਾਰ ਦੇ ਦਾਣੇ ਪਾਵਾਂਗੇ ਜੀ। ਹੁਣ ਆਪਾਂ ਇਸ ਦੇ ਉੱਪਰ ਆਲੂ ਭੁਜੀਆ ਪਾਵਾਂਗੇ ਜੀ।
ਆਲੂ ਭੁਜੀਆ ਪਾਉਣ ਤੋਂ ਬਾਅਦ ਹੁਣ ਇਸ ਉੱਪਰ ਆਪਾਂ ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ। ਇਸ ਨਾਲ ਸਵਾਦ ਹੋਰ ਵੀ ਦੁੱਗਣਾ ਹੋ ਜਾਂਦਾ। ਹੁਣ ਆਪਾਂ ਇਸ ਉੱਪਰ ਹੀ ਖੱਟੀ ਮਿੱਠੀ ਇਮਲੀ ਸੌਸ ਪਾਵਾਂਗੇ। ਲਓ ਜੀ, ਆਪਣੀ ਆਲੂ ਦਹੀਂ ਪਾਪੜੀ ਬਣ ਕੇ ਤਿਆਰ ਹੈ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਦੋ ਪਲੇਟਾਂ ਤਿਆਰ ਕਰ ਲਈ।